ਤੈਂ ਮੈਨੂੰ ਪਤਾ ਤੈਂ ਬਣਾਉਣੀ ਵੀਡੀਓ।
ਹਾਂ ਹਾਂ ਹਾਂ, ਵੀਡੀਓ ਬਣਾਣੀ ਹੈ।
ਹਾਂ, ਮੈਂ ਸਭ ਕੁਝ ਤੈਨੂੰ ਨਹੀਂ ਹੋਈ ਪੜ੍ਹੀ ਵੀ ਤਾਂ ਹੈ ਹੀ ਨਹੀਂ ਮੈਂ। ਅੱਛਾ,
ਹਾਂ ਹਾਂ, ਵੀਡੀਓ ਬਣ ਰਹੀ ਤਾਂ ਪੁੱਛ ਰਹੇ।
ਪਤਾ ਮੈਨੂੰ ਤੁੜਕਾ ਅੱਗਾ ਤਾਂ ਕੀ ਕਲਾਮਾਂ ਤੇ ਹੁਣ ਉਹ ਤੈਨੂੰ ਪਤਾ ਹੀ ਕੀ ਕਿਸ ਤਰ੍ਹਾਂ ਗਈ।
ਅੱਛਾ। ਹਾਂ।
ਹੁਣ ਸਰਮਾ ਕੇ ਤੇਲ ਕਾ ਹੁਣ ਦੇਸੀ ਘੀ ਤਿਆਰੋ ਪਤਾ ਹੀ ਵੀ ਹੈ ਕਿਸੇ ਕਾ ਸਭ ਕਾ
ਹੂੰ। ਤੁਹਾਡੇ ਕੋਲ ਹੈਗਾ ਕੀ ਦੇਸੀ?
ਹੈ।
ਹੈਗਾ ਦੇਸੀ?
ਮਾਰੇ ਪਾ ਕਿੱਥਾ
ਲੈ ਹੈਗਾ ਅੰਦਰ।
ਉਹ ਕਿੱਥਾ ਪਿਆ
ਆ ਪਾਈਆ ਕਿ ਦੇ ਦੋ ਸਾਨੂੰ।
ਮਾਰੇ। ਹਾਂ, ਮੈਂ ਹੁਣ ਜਿਹੜਾ ਦੁੱਧ ਹੋਆ ਉਹ ਪਾ ਦੇ, ਖਰਚਾ ਕਾਹ ਕਾ ਕਰਾਂ ਫਿਰ ਝੂਠ ਕਹਾਂ ਹੋ ਜਾ ਮੱਕੀ ਤਿੰਨੋਂ ਦੋ ਰੋਟੀਆਂ ਮੱਕੀ ਕੀ ਖਿਲਾ ਦੂੰਗੇ, ਠੀਕ ਆ।
ਕਿ ਕਿੰਨੀਆਂ? ਹਾਂ। ਅੱਛਾ। ਹਾਂ, ਨਹੀਂ ਦੋ ਜਾਣੇ ਆ, ਉਹ ਮੁੰਡਾ ਵੀ ਹੈ ਨਾਲ।
ਚੱਲੀ ਉਹ ਤਾਂ
ਹੈ।
ਯੋ ਵੀ ਖਾ ਲਈ ਇਹਨੂੰ ਕਿਹੜਾ ਡਰ।
ਹਾਂ ਹਾਂ।
ਉਹ ਕੀਨੇ ਦੇਣੀ ਕਾਰ ਤਾਂ ਝੂਠ ਕਹਿ ਰਿਹਾ, ਕਾਰ ਤਾਂ ਕਿੱਥਾ ਦੇਣੀ ਆ, ਪੀਰਥਣਾ ਤਾਂ ਵਧੀ ਨਹੀਂ ਰਿਹਾ ਹੈ।
ਲੈ ਲੈ। ਅੱਛਾ ਹਾਂ। ਬੇਬੇ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬੇਬੇ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਪਛਾਣ ਲਿਆ ਮੁੰਡਾ?
ਹਾਂ,
ਹੈ, ਕਿਆ ਨਾਂ ਇਹਦਾ?
ਸੁਣ ਗਿਆ
ਪਿਆਰਾ।
ਹੈ।
ਪਿਆਰਾ ਪਿਆਰਾ।
ਨੌ ਨੌ ਪਿਆਰਾ।
ਹਾਂ, ਅਸੀਂ ਤਾਂ ਤੁਹਾਨੂੰ ਮਿਲਣ ਆਏ।
ਅੱਛਾ ਵਾਹ, ਅੱਛਾ ਤੇਰਾ ਨੌ।
ਮੇਰਾ ਨਾਂ ਤਜਿੰਦਰ ਆ ਆ ਰਜੇਸ਼, ਇਹ ਛੋਟਾ ਭਰਾ ਹੈ।
ਅੱਛਾ ਅੱਛਾ,
ਹੋਰ ਸਿਹਤਾਂ ਠੀਕ ਹੈ?
ਹਾਂ, ਬਸ ਇਹ ਤਾਂ ਠੀਕ ਹੁੰਦੀ ਤਾਂ ਇਸ ਤਰ੍ਹਾਂ ਹੀ ਤੁਰਦੀ।
ਹੈਂ? ਉਮਰ ਕਿੰਨੀ ਹੋ ਗਈ ਤੁਹਾਡੀ?
ਉਹ ਉਮਰ ਕਿੱਥੇ ਜਾਈ ਹਲੀ ਹੋਈ ਔਰ
ਹਾਂ, ਉਮਰ ਹੋਈ ਨਹੀਂ ਅਜੇ। ਹਾਂ ਠੀਕ ਹੈ, ਅਜੇ ਤਾਂ ਅਠਾਰਾਂ ਸਾਲ ਦੇ ਹੈ। ਠੀਕ ਹੈ। ਬੇਬੇ ਕਹਿੰਦੀ ਉਮਰ ਤਾਂ ਅਜੇ ਕੁਝ ਨਹੀਂ ਹੋਈ ਹੈ।
ਮੈਂ ਦੱਸਦੇ ਹਾਂ ਅੱਸੀ ਤੇ ਪੰਜ ਚਾਰ ਉੱਪਰ, ਪੰਜ ਪੰਜ ਤੇ ਘੱਟ ਤਿੰਨੇ ਸਾਲ ਆ ਉੱਪਰ ਅੱਸੀ ਅੱਸੀ ਤੇ।
ਅੱਸੀ ਤੇ ਪੰਜ ਉੱਪਰ। ਅੱਛਾ, ਤਿਰਾਸੀ ਤਿਰਾਸੀ ਸਾਲ ਦੇ ਹੈ।
ਹਾਂ
ਹੂੰ, ਫਿਰ ਤਾਂ ਤਿਰਾਸੀ ਸਾਲ ਦੇ ਹਿਸਾਬ ਨਾਲ ਤਾਂ ਠੀਕ ਹੈ ਤੁਸੀਂ, ਫਿਰ ਤਾਂ ਠੀਕ ਹੈ ਤੁਸੀਂ, ਕਾਇਮ ਹੈ।
ਹੈਂ, ਹਾਂ ਠੀਕ ਆ।
ਭੁੱਖ ਭੱਖ ਸਹੀ ਲੱਗਦੀ ਹੈ?
ਹੈਂ,
ਰੋਟੀ ਪਾਣੀ ਸਹੀ ਖਾ ਲੈਂਦੇ?
ਸਭ ਕੁਛ
ਨੀਂਦ ਸਹੀ ਆਉਂਦੀ ਹੈ?
ਦਵਾਈ ਲੈ ਆਵਾਂ ਚੰਡੀਗੜ੍ਹ ਤੇ ਜਾ ਕੇ।
ਚੰਡੀਗੜ੍ਹ ਤੇ ਜਾ ਕੇ ਲਿਆਉਂਦੇ। ਹੂੰ, ਨਾ ਠੀਕ ਹੈ ਫਿਰ।
ਹਾਂ ਠੀਕ।
ਨਾਂ ਕੀ ਬੇਬੇ ਤੁਹਾਡਾ?
ਹਾਂ ਹੈ ਮੇਰਾ ਰੱਖੋ
ਨਾਂ ਕਿਆ ਤੁਹਾਡਾ? ਹੂੰ, ਰੱਖੋ ਬੇਬੇ ਰੱਖੋ। ਹਾਂ ਹਾਂ, ਮਹਾਰਾਜ ਰੱਖੋ।
ਮਹਾਰਾਜ ਰੱਖਾ। ਹਾਂ, ਤਾਂ ਹੀ ਤਾਂ ਤਾਂ ਹੀ ਰੱਖੋ
ਜਿਹੜਾ ਤੁਹਾਡੇ ਕੋਲ ਆ ਗਿਆ ਉਹਦੀ ਵੀ ਰੱਖ ਹੋ ਗਈ। ਹਾਂ, ਤਾਂ ਹੀ ਰੱਖੋ ਹੈ। ਠੀਕ ਹੈ, ਮਹਾਰਾਜ ਰੱਖੋ।
ਹੈ।
ਹੂੰ, ਵਧੀਆ।
ਅੱਛਾ
ਇਹ ਕਿਹਨੇ ਰੱਖਿਆ ਰੱਖੋ ਤੁਹਾਡਾ ਨਾਂ?
ਉਹ ਹੈ
ਕਿਹਨੇ ਰੱਖਿਆ ਨਾਂ ਰੱਖੋ ਤੁਹਾਡਾ? ਹੂੰ,
ਮਾਂ ਬਾਪ ਹੀ ਰੱਖਾਂ ਤੇ ਹੋਰ ਕਿੰਨੇ ਰੱਖਣਾ ਹੈ?
ਹਾਂ, ਰੱਖਾਂ ਤਾਂ ਮਾਂ ਬਾਪ ਏ। ਮਾਂ ਨੇ ਰੱਖਿਆ ਕਿ ਬਾਪ ਨੇ ਰੱਖਿਆ?
ਕਿਸੇ ਨੇ ਆਪੇ ਰੱਖਦੇ ਸੀ, ਆਪੇ ਰੱਖੇ ਕਰਾਂ ਦੇ ਨਾ ਉਹ ਚੌਂਕੀਦਾਰ ਆਪੇ ਲਿਖਵਾ ਲਖੂ ਦਿਆ।
ਆਪੇ ਰੱਖ ਦਿੰਦੇ ਤੇ। ਹੂੰ, ਅੱਛਾ, ਚੌਕੀਦਾਰ ਪਰ ਲਿਖਾ ਲੈ।
ਹਾਂ, ਉਸ ਟਾਈਮ ਤਾਂ ਫਿਰ ਇਹ ਹੁਣ ਤਾਂ ਤੈਨੂੰ ਪਤਾ ਹੀ ਹੈ,
ਹੂੰ, ਹੁਣ ਤਾਂ ਲਿਖਾਉਣਾ ਪੈਂਦਾ।
ਆਸਤ ਪਤਾ ਮਾ ਸਾਰਾ ਜਹਾਂ ਚਾਦ ਇਕੱਠਾ ਜਹਾਂ
ਹੂੰ ਹੂੰ। ਅੱਛਾ, ਪਿਓ ਕੇ ਕਿੱਥੇ ਤੇ ਤੁਹਾਡੇ?
ਆਪੇ ਹੈ।
ਪਿਓ ਕੇ
ਉਹ ਪਿਓ ਕੇ ਤਾਂ ਮੇਰੇ ਪਿਓ ਕੇ ਤਾਂ ਮੇਰੇ ਜਾਂਦੀ
ਚੰਡੀਗੜ੍ਹ ਦੇ। ਮੈਂ ਦੇਖ ਲਿਆ, ਮੈਂ ਕਿਹਾ ਮੈਂ ਕਿਹਾ ਜਿਹੜੀ ਆ ਪੁਆਧੀ ਬੋਲ ਰਹੇ ਨਾ ਤੁਸੀਂ, ਚੰਡੀਗੜ੍ਹ ਦੀ ਬੋਲੀ ਥੋੜੀ ਚੰਡੀਗੜ੍ਹ ਦੇ ਲੱਗਦੀ ਹੈ।
ਪਿਓ
ਹਾਂ, ਅੰਬਾਲੇ ਦੀ ਹੈ, ਜ਼ਿਲ੍ਹਾ ਅੰਬਾਲਾ ਹੈ।
ਕਾਇਮ ਵਾਲਾ।
ਹਾਂ, ਪਿੰਡ ਕਿਹੜਾ? ਕੈਂਪ ਵਾਲਾ।
ਕਾਇਮ ਵਾਲਾ ਬਾਬਾ ਵਿੱਚ।
ਹਾਂ, ਕੈਂਪ ਵਾਲਾ। ਬੇਬੇ ਚੰਡੀਗੜ੍ਹ ਵਾਲੀ, ਆਪਾਂ ਲਿਖ ਦੇਣਾ ਬੇਬੇ ਚੰਡੀਗੜ੍ਹ ਵਾਲੀ। ਹਾਂ, ਬੈਠੀ ਕਿੱਥੇ ਬਹਿਣਾ?
ਤੇਰੀ ਤੇਰੀ ਗੱਲ।
ਹਾਂ, ਕਿੱਥੇ ਕਿੱਥੇ ਬਹਿਣਾ ਦੱਸੋ? ਇੱਥੇ ਬੈਠੀਏ ਕਿ ਉੱਥੇ ਬੈਠੀਏ?
ਬੈਠ ਜਾ, ਬੈਠ ਕਾ
ਹੈਂ, ਬੈਠ ਕੇ ਗੱਲਬਾਤ ਕਰਾਂਗੇ। ਹਾਂ, ਗੱਲਾਂ ਬਾਤਾਂ ਕਰਨ ਆਏ ਅੱਜ ਅਸੀਂ। ਪਿੱਛੇ ਨੂੰ ਜਾਣਾ, ਉੱਧਰ ਜਾਣਾ, ਉੱਧਰ ਚੱਲ ਜਾਂਦੇ।
ਨਾ, ਕਿੱਥਾ ਬੈਠਾ?
ਜੇ ਇੱਥੇ ਬਹਿ ਜਾਓ।
ਆਓ ਇੱਥੇ ਹੀ ਬੈਠ ਜਾ।
ਹਾਂ, ਇੱਥੇ ਆਪ ਮੰਜਾ ਕਰਿਓ ਜੀ ਅੱਗੇ ਪਿਆਰਾ ਜੀ।
ਮੰਜੇ ਪੂਰਾ ਬੈਠ ਹੋਰ
ਹਾਂ, ਮੰਜਾ ਅੱਗੇ ਕਰ ਦਿਓ। ਅੱਛਾ, ਮੰਜਾ ਕਿ ਮਿੰਜਾ?
ਆ ਜਾ।
ਅੱਛਾ ਬੇਬੇ, ਮੰਜਾ ਕਿ ਮਿੰਜਾ?
ਹੈਂ?
ਮਿੰਜਾ ਕਹਿੰਦੇ ਕਿ ਮੰਜਾ ਕਹਿੰਦੇ?
ਉਹ ਮੰਜਾ ਮੰਜੇ ਹੀ ਕਹਾਂ।
ਮੰਜਾ। ਹਾਂ, ਮੰਜਾ ਹੀ ਕਹਾ।
ਹਾਂ
ਅੱਜ ਤਾਂ ਸਵਾਦ ਆ ਗਿਆ।
ਹਾਂ
ਆ ਜਿਹੜੀ ਤੁਹਾਡੀ ਬੋਲੀ ਹੈ ਨਾ ਪੁਆਧ ਕੀ, ਬਹੁਤ ਵਧੀਆ ਲੱਗੀ।
ਮਾਰੀ।
ਮੈਨੂੰ ਨਹੀਂ ਬੋਲਣੀ ਆਉਂਦੀ, ਪਰ ਜਿੱਦਾਂ ਦੀ ਬੋਲੀ ਜਾਊਂਗਾ ਬੋਲੀ ਸੁਣੀ ਜਾਇਓ।
ਅੱਛਾ, ਉਹ ਪਿਆਰ ਕਾ ਮਹਾਰਾਜ ਕੀ ਕਿਰਪਾ ਕਰ ਪਈ। ਹਾਂ ਪਿਆਰ
ਹਾਂ, ਹੂੰ,
ਜੇ ਤੋ ਖੱਟਾ ਹੋ ਕੋ ਬੋਲੂ ਫੇਰ ਕੇ ਲੈ ਜੂ
ਹਾਂ, ਗੱਲ ਸਹੀ ਹੈ।
ਹੈ।
ਜੇ ਖੱਟਾ ਹੋ ਕੇ।
ਜਿਹੜਾ ਪਿਆਰ ਹੋਆ ਜੋਗਿੰਦਰ ਦੀ ਹੋਆ,
ਹਾਂ ਹਾਂ ਹਾਂ, ਠੀਕ ਹੈ।
ਜੋ ਉਹਨੇ ਦੇਣਾ ਉਹੀ ਮਿਲਣਾ, ਮਿਲੂ ਤਾਂ ਉਹੀ ਹੈ।
ਹੂੰ, ਅੱਛਾ, ਹੂੰ,
ਹੁਣ ਤਵੇ ਫੋਟੋ ਤਾਰ ਰਹੇ ਬਤਾਓ ਹੁਣ ਹੁਣ ਕਾਸ ਕੀ ਤਰ੍ਹਾਂ ਹੈ ਇਹ ਤਾਂ
ਹਾਂ ਹਾਂ, ਹੂੰ। ਇਹ ਤੁਹਾਡੀ ਫੋਟੋ ਉਤਾਰ ਰਹੇ ਆ, ਕੈਨੇਡਾ ਤੱਕ ਅਮਰੀਕਾ ਤੱਕ ਜਾਣੀ ਹੈ।
ਤਾਰਾ ਵੀ ਕਾਸੀ ਗਿਰਾ ਹੋ ਗਈ
ਹਾਂ, ਕੈਮਰੇ ਗੱਲ ਕੈਮਰਾ ਲਾਇਆ ਵਾ।
ਹੈ। ਅੱਛਾ,
ਹੂੰ, ਉਹ ਦੇਖੋ ਕੈਮਰਾ ਲੱਗਿਆ ਵਾ।
ਫੋਟੋਆਂ ਤਾਂ ਤਾਰ ਹੈ, ਪਿਸਰਾ ਪੁਰਸਰਾ ਦਾ ਵਧਾਉਂਦਾ ਨਹੀਂ ਕੋਈ।
ਅੱਛਾ, ਪੈਨਸ਼ਨਾਂ ਵਧਾਉਂਦਾ ਨਹੀਂ?
ਕਿਹੜੀ ਵਧਾਈ ਆ?
ਅੱਛਾ, ਕਹਿੰਦੇ ਹਜ਼ਾਰ ਹਜ਼ਾਰ ਰੁਪਇਆ ਮਿਲਣਾ, ਮਿਲ ਜਾਣਾ ਹਜ਼ਾਰ ਰੁਪਇਆ ਹੁਣ ਤੁਹਾਨੂੰ, ਹਜ਼ਾਰ ਰੁਪਇਆ ਪੈਨਸ਼ਨ ਮਿਲ ਜਾਣੀ ਹੁਣ।
ਹੂੰ ਹਜ਼ਾਰ ਤਾਂ ਮੇਰਾ ਪੰਜ ਛੇ ਦਿਨ ਮੈਂ ਤਾਂ ਦਵਾਈ ਫਿਰ
ਅੱਛਾ, ਹਜ਼ਾਰ ਘੱਟ ਹੈ।
ਨਾ ਮੈਂ ਹਰਿਆਣੇ ਮੈਂ ਤਿੰਨ ਹਜ਼ਾਰ ਹੋ ਗਿਆ,
ਅੱਛਾ, ਹਰਿਆਣੇ ਮੈਂ ਪੂਰੀ ਖਬਰ ਹੈ।
ਮੋਦੀ ਨੇ ਕਰਿਆ ਤਾਂ ਸਮਝ ਗਿਆ।
ਅੱਛਾ, ਹੂੰ,
ਮਾਨੋ ਮਿਲਾ ਪੰਦਰਾਂ ਪੰਦਰਾਂ ਸੌ ਮਿਲਾ ਹੈ।
ਹੁਣ ਮਿਲਦਾ ਕਿ ਨਹੀਂ ਮਿਲਿਆ ਹੈ?
ਹਾਂ, ਝੂਠ ਥੋੜਾ ਕਹਿਣਾ,
ਅੱਛਾ, ਆਪਾਂ ਨੂੰ ਤਿੰਨ ਹਜ਼ਾਰ ਚਾਹੀਦਾ, ਤਿੰਨ ਹਜ਼ਾਰ ਨਾਲ ਗੱਲ ਬਣ ਜੂ? ਹੈਂ?
ਤੇਰੀ ਮਰਜ਼ੀ ਹੈ।
ਨਹੀਂ, ਠੀਕ ਹੈ।
ਇਹਨਾਂ ਦੇ ਦੇ, ਮੈਂ ਤਾਂ ਹੁਣ ਚਾਹ ਲੈ ਲਾ, ਚਾਹ ਚਾਹ ਲੈ ਲਾ
ਨਹੀਂ ਨਹੀਂ, ਮੈਂ ਬਾਅਦ ਚ ਪੀਊਂਗਾ ਜੀ, ਗੱਲਾਂ ਬਾਤਾਂ ਹੈ ਜੀ। ਚਾਹ ਤਾਂ ਜਦ ਤੁਸੀਂ ਬਣਾਉਂਗੇ ਜਦ ਪੀਣੀ ਆਪਾਂ।
ਹੈ
ਕੰਮ ਕਾਰ ਕਰਦੇ ਰਸੋਈ 'ਚ
ਨਾ ਵਧੂਗੀ ਵੀ ਹਾਂ
ਹੈ। ਪੈਨਸ਼ਨ ਪੈਨਸ਼ਨ ਵਧੂਗੀ ਆ।
ਕਹਾਂ ਤਾਂ ਹੈ ਰੌਲਾ
ਤੁਸੀਂ ਕਹਿ ਦਿਓ ਪੈਨਸ਼ਨ ਵਧਾ ਦਿਓ, ਇੱਥੇ ਬੋਲ ਦਿਓ, ਵਧਾ ਦੇਣੀ ਹੈ। ਬੋਲੋ, ਕਹਿ ਦਿਓ ਮੇਰੀ ਪੈਨਸ਼ਨ ਵਧਾ ਦਿਓ, ਬੋਲ ਦਿਓ।
ਹੈ, ਬੋਲ ਜਾ।
ਹਾਂ ਹਾਂ, ਬੋਲ ਦਿਓ।
ਬੋਲ ਦਿਓ, ਬੋਲ ਦਿਓ।
ਬੋਲ ਜਾ।
ਹਾਂਜੀ।
ਮੇਰੀ ਪੀਰਤਲ ਮਦਾ ਦੇ ਦੇ।
ਹਾਂ, ਕਿੰਨੀ ਕਰਦੇ ਵੀ ਦੱਸ ਦਿਓ, ਕਿੰਨੀ ਚਾਹੀਦੀ ਹੈ?
ਹਾਂ। ਹੈਂ?
ਕਿੰਨੀ?
ਜਿੰਨੀ ਵਧਾਉਣੀ ਹੈ ਮਿਲੂ ਬੇ, ਉਤਨੀ ਆ ਮਿਲੂ ਬੇ, ਜਿੰਨੀ ਇਹਨੇ ਦੇਣੀ।
ਨਹੀਂ, ਫਿਰ ਓਨੀ ਨਹੀਂ ਬਦਲਣੀ ਜਿੰਨੀ ਤੁਸੀਂ ਕਹਿਣੀ। ਤੁਸੀਂ ਤੁਸੀਂ
ਮੈਂ ਤਾਂ ਚਾਹ ਕਹਿੰਦੇ ਮੈਨੂੰ ਦਸ ਹਜ਼ਾਰ ਦੇ ਦਿਓ ਮਹੀਨੇ ਕਾ, ਦੇ ਦਿਓ।
ਜੇ ਦੇ ਦੂੰਗੇ ਪੰਜ ਪੰਜ ਕੁ ਤਾਂ।
ਹਾਂ ਹਾਂ, ਪਾ ਦੇ ਦੂੰਗੇ।
ਹਾਂ, ਕਹਿ ਦੋ, ਹੋ ਜਾ, ਕਈ ਵਾਰੀ ਗੱਲ ਪਹੁੰਚ ਜਾਂਦੀ ਹੈ।
ਨਾ ਉਹ ਕਹਾਂ ਰੌਲਾ ਹੈ ਕਾ ਪਤਾ ਨਹੀਂ
ਹਾਂ। ਅੱਛਾ, ਤੁਹਾਨੂੰ ਰੌਲਾ ਕਿੱਥੋਂ ਪਤਾ ਪਤਾ ਲੱਗ ਜਾਂਦਾ?
ਹੈ।
ਤੁਹਾਨੂੰ ਕਿਹਨੇ ਦੱਸਿਆ ਰੌਲਾ ਹੈਗਾ?
ਪੂਰਾ ਸੁਣੇ ਕਹਿੰਦੇ ਕਾ ਬਦਲਣੀ ਆ ਹੁਣ ਕਾ
ਅੱਛਾ, ਖਬਰਾਂ ਖਬਰਾਂ ਆ ਜਾਂਦੀਆਂ। ਠੀਕ ਹੈ, ਪੂਰੇ ਬ-
ਨਹੀਂ ਕਿਹਾ ਵੀ ਬਦਲਣੀ ਨਹੀਂ, ਨਹੀਂ ਪਤਾ।
ਹਾਂ, ਠੀਕ ਹੈ।
ਆਹੋ। ਸਰਪੰਚ ਆ ਮੇਰਾ ਪੋਤਾ।
ਅੱਛਾ, ਫਿਰ ਤਾਂ ਸਰਕਾਰੂ ਬੰਦੇ ਹੈ ਤੁਸੀਂ।
ਉਹ ਪਰਾਂ ਹੈ।
ਤੁਸੀਂ ਤਾਂ ਫਿਰ ਸਰਕਾਰੂ ਬੰਦੇ ਹੈ।
ਪੋਤਾ ਲਗਾ ਮੇਰੀ ਭੈਣ ਕਾ ਪੋਤਾ।
ਅੱਛਾ,
ਉਹ ਘਰ ਪਰਾਂ ਸਮੇਂ ਗਏ ਹੋਣੇ ਜੀ।
ਆਓ ਪਰਲੇ ਪਾਸੇ ਜਾ ਕੇ ਆਏ ਆ। ਕਿੰਨੀਆਂ ਭੈਣਾਂ?
ਹੈਂ?
ਭੈਣਾਂ ਕਿੰਨੀਆਂ ਸੀ ਤੁਸੀਂ?
ਭੈਣਾਂ ਕੀ ਨਾ ਪੁੱਛ।
ਹਾਂ, ਦੱਸੋ।
ਹੈਂ? ਇੱਕ ਤਾਂ ਮੈਂ ਹੋ ਗਈ ਉਰੀ।
ਹਾਂਜੀ।
ਇੱਕ ਜਦ ਮੈਂ ਚਾਰ ਕੁ ਸਾਲ ਕੀ ਥੀ,
ਅੱਛਾ।
ਉਹ ਮਰ ਗਈ ਥੀ, ਹੈ ਵਾ ਵੀ ਉਰੀ ਥੀ।
ਅੱਛਾ।
ਇੱਕ ਕੇ ਹੁਣ ਤਿੰਨ ਛੋਕਰੇ, ਇੱਕ ਕੁੜੀ, ਉਹ ਵੀ ਮਰ ਗਈ।
ਹੂੰ। ਅੱਛਾ।
ਤਿੰਨ ਤੀ, ਤਿੰਨੇ ਉਰੀ ਤੀ।
ਤਿੰਨੇ ਉਰੇ ਤੀਆਂ ਇਸ ਮਾਜਰੀ 'ਚ?
ਮਾਜਰੀ ਮੇ ਦੀ ਤਿੰਨੇ।
ਹਾਂ, ਫਿਰ ਤਾਂ ਵਧੀਆ ਤਾ।
ਦੇਖ ਲਾ।
ਤਿੰਨੇ ਹੀ ਮਾਜਰੀ 'ਚ।
ਨਾ ਉਹ ਦੇਖ ਲੈ, ਉਹ ਪਿੱਛੇ ਨਿਊ ਨਹੀਂ ਹੁਆ ਤਾ।
ਹਾਂ, ਨਹੀਂ, ਮੈਨੂੰ ਨਹੀਂ ਪਤਾ।
ਤਿੰਨੋਂ ਨਹੀਂ ਪਤਾ ਹੈ। ਹੋਰ ਹੁਣ ਨਹੀਂ ਹੁਆ।
ਹੂੰ।
ਹੁਣ ਹੁਣ ਤਾਂ ਕਰਨਾ ਹੀ ਹੈ ਪੁੱਛ ਗਿੱਛਾਂ।
ਹਾਂ।
ਹੈਂ?
ਹੂੰ।
ਚਾਚਾ ਜੀ ਕਹਿੰਦੇ ਆ ਵੀ ਭਾਈ ਬੜਾ ਸੋਹਣਾ ਇਹ ਠਿਕਾਣਾ ਆ, ਉੱਥੇ ਕਰ ਦਿਓ।
ਬਸ।
ਦੂਏ ਦੇਖਣ ਨਹੀਂ ਕਰਦੇ ਹਾਂ ਤੇ।
ਅੱਛਾ, ਜਦ ਦੇਖਾ ਦਿਖਾਈ ਕੁਛ ਨਹੀਂ ਦਾ, ਐਦਾਂ ਹੀ।
ਆਹੋ। ਨਾ। ਆ ਤੇਰਾ ਘਰ ਕਿੱਥੇ ਹੈ?
ਹੂੰ। ਹੈਂ?
ਘਰ ਕਿੱਥੇ ਆ ਤੇਰੇ?
ਰੋਪੜ ਤੇ ਆਇਆ ਮੈਂ, ਰੋਪੜ ਤੇ।
ਘਰ ਰੋਪੜ ਹੈ?
ਰੋਪੜ ਹੈ।
ਅੱਛਾ, ਫਿਰ ਤਾਂ ਠੀਕ ਆ।
ਹੂੰ। ਆਹ ਛੋਟਾ ਭਰਾ ਕਰਾਲੀ ਹੈ, ਮੈਂ ਰੋਪੜ ਹੈ।
ਹੈਂ?
ਆਹ ਕਰਾਲੀ ਹੈ, ਮੈਂ ਰੋਪੜ ਤੇ ਹੈ।
ਅੱਛਾ।
ਆ ਪਿਆਰਾ ਲੈ ਕੇ ਆਇਆ, ਕਹਿੰਦਾ ਬੇਬੇ ਨਾਲ ਮਿਲਾ, ਬੇਬੇ ਕਹਿੰਦੇ ਬਹੁਤ ਕੈੜੀ ਹੈ। ਮੈਨੂੰ ਮੈਨੂੰ ਡਰਾਤਾ ਇਹਨਾਂ ਨੇ, ਕਹਿੰਦੇ ਬਹੁਤ ਕੈੜੀ ਹੈ।
ਝੂਠ ਕਾ
ਹੈਂ?
ਸੱਚ ਨਹੀਂ ਬਤਾ ਰਿਹਾ। ਉਹ ਛੋਕਰਾ ਕਿੱਥੇ ਗਿਆ?
ਆ ਇਹ ਪੁਰਖਾਲੀ ਦੇ। ਕਿਹੜਾ ਪਿੰਡ ਹੈ ਜੀ ਦੱਸੋ? ਹੈਂ? ਭੋਲੂ, ਭੋਲੂ ਦੇ।
ਪੋਲੋ ਦੇ।
ਭੋਲੂ ਦੇ। ਹਾਂ।
ਪੋਲੋ ਦੇ ਲਾ ਗਏ।
ਹੂੰ। ਅੱਛਾ ਬੇਬੇ, ਨਾਂ ਦੱਸੋ ਆਪਣਾ ਦੁਬਾਰਾ।
ਹੈਂ?
ਨਾਂ ਕੀ ਤੁਹਾਡਾ?
ਕੌਣ?
ਤੁਹਾਡਾ ਨਾਂ ਕੀ ਹੈ? ਨਾਂ
ਸੁਣਦਾ ਤਾਂ ਲੱਗਦਾ ਹੈ ਨਹੀਂ।
ਤੁਹਾਡਾ ਨਾਂ ਕਿਆ ਹੈ? ਨਾਂ ਕਿਆ ਤੁਹਾਡਾ?
ਮੇਰੇ ਨਾਲ ਕਿਹਾ?
ਹਾਂ,
ਮੈਂ ਨਾਂ ਰੱਖੋ ਦੱਸ ਤਾਂ ਰਹੀ।
ਰੱਖੋ।
ਅੱਛਾ, ਭੈਣਾਂ ਦੇ ਨਾਮ ਦੱਸ ਦਿਓ। ਹੈਂ?
ਭੈਣ ਕਾ ਇੱਕ ਕਲਾਵੰਤੀ।
ਕਲਾਵੰਤੀ, ਹਾਂ ਠੀਕ ਹੈ।
ਇੱਕ ਕੇ ਨਾਮ ਤਾਂ ਇੰਦਰੋ।
ਇੰਦਰੋ, ਕਲਾਵੰਤੀ ਤੇ ਰੱਖੋ, ਤਿੰਨ ਭੈਣਾਂ।
ਹਾਂ, ਹਾਂ, ਤਿੰਨਾਂ ਤੇ।
ਹਾਂ, ਤੁਸੀਂ ਵੱਡੇ ਕਿ ਛੋਟੇ?
ਤਿੰਨਾਂ ਵਿੱਚ ਮੈਂ ਕੱਲੀ ਓ ਬੈਠੀ।
ਤੁਸੀਂ ਬੜੇ ਕਿ ਛੋਟੇ ਕਿ ਗਬਲੇ?
ਹੈਂ?
ਤੁਸੀਂ ਬੜੇ ਸੀਗੇ ਛੋਟੇ?
ਵੱਡੇ।
ਤੁਸੀਂ ਸਭ ਤੋਂ ਬੜੇ ਹੈ। ਭਰਾ?
ਮੈਂ ਇੱਕ ਤਾਂ ਬੜੀ ਸੀ ਜਿਹੜੀ ਇੰਦਰੋ ਦੀ, ਉਹ ਕਾ ਛੋਕਰਾ ਦਾ ਦੋ ਸਾਲ ਕਾ।
ਅੱਛਾ। ਅੱਛਾ।
ਮੈਂ ਤੀ ਉਸ ਟਾਈਮ ਕੇ ਵਿੱਚ ਪੰਜ ਸਾਲ ਕੀ।
ਅੱਛਾ।
ਸਮਝ ਗਿਆ?
ਹੂੰ।
ਜਿਹੜੀ ਉਹ ਸੀ ਉਹ ਵਿੱਚ ਦੋ ਸਾਲ ਛੋਟੀ ਸੀ।
ਅੱਛਾ।
ਕਲਾਵੰਤੀ। ਹਾਂ, ਤੇ ਉਹ ਬਣਾਉਣੀ ਹੋਣੀ ਫੋਟੋ।
ਹੂੰ। ਹਾਂ ਹਾਂ, ਫੋਟੋ ਤਾਂ ਹੀ ਪੁੱਛਦੇ।
ਹਾਂ ਹਾਂ,
ਬਾਪੂ ਜੀ ਦਾ ਨਾਮ ਵੀ ਦੱਸੋ ਆਪਣੇ।
ਪਤਾ ਮੈਨੂੰ, ਮੈਂ ਫੇਰ ਵੀ ਅਗਰ ਮੈਨੂੰ ਪਤਾ ਤੇ ਜੇ ਮੈਂ ਉਰਾ ਤਾਂ ਹੈ ਹੈ ਤਾਂ ਪਿਓ ਕੇ ਟਕਾ।
ਨਹੀਂ ਨਹੀਂ, ਹਾਂ ਠੀਕ ਹੈ, ਠੀਕ ਹੈ।
ਹੈਂ, ਪਿਓ ਕੇ ਤਾਂ ਚੰਡੀਗੜ੍ਹ
ਆ ਪੇ ਪਿਓ ਕੇ ਚੰਡੀਗੜ੍ਹ। ਅੱਛਾ, ਚੰਡੀਗੜ੍ਹ ਬਣਦਾ ਦੇਖਿਆ ਤੁਸੀਂ?
ਹੈ।
ਚੰਡੀਗੜ੍ਹ ਜਦ ਬਣਿਆ?
ਚੰਡੀਗੜ੍ਹ ਵਿੱਚ ਕਿਆ ਸੱਤ ਪੰਜ ਸੈਕਟਰ ਤੇ ਨਹੀਂ ਹੇਠਾਂ ਨੂੰ ਗਰਾਉਂ ਵਿੱਚ ਆ ਗਿਆ ਚੰਡੀਗੜ੍ਹ ਕੇ।
ਅੱਛਾ।
ਕਾਇਮ ਵਾਲਾ ਕਾ ਗਰਾਉਂ ਜਿਹੜਾ ਝੀਲ ਆ ਲਾਗ।
ਹਾਂ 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 ਹਾਂ।
ਝੀਲ ਤੇ ਉਹ ਮਾਰੀ ਜ਼ਮੀਨਾਂ ਮਾ ਝੀਲ ਫਿਰ ਉਹ ਹੁਣ ਉਹ ਵਿੱਚ ਆ ਗਿਆ ਸੈਂਟਰ ਮਾ।
ਅੱਛਾ। ਸੈਂਟਰ ਮਾ ਆ ਗਿਆ।
ਉਹ ਗਰਾਉਂ ਸੈਂਟਰ ਜਿਹੜੇ ਹਿਸਾਬ ਕਿਤਾਬ ਹੁਣ ਉਹ ਸਭ ਸੈਂਟਰ ਕੇ ਮਿਲਾ।
ਅੱਛਾ।
ਉਹਨੂੰ
ਹਾਂ
ਕੀ ਸੈਂਟਰ ਮਾ ਆ ਗਏ।
ਹਾਂ, ਸੈਂਟਰ ਮੇ ਆ ਗਿਆ ਦਿੱਲੀ।
ਹਾਂ, ਦਿੱਲੀ ਆ ਗਏ ਤਾਂ ਇਹਨਾਂ ਦੇ ਤੈਨੂੰ ਦੱਸ ਰਹੀ ਹਾਂ।
ਹਾਂ, ਦਿੱਲੀ ਵਾਲੇ ਦੇਖਦੇ ਹੁਣ। ਹਾਂ ਹਾਂ। ਅੱਛਾ, ਜਦ ਤੱਕ ਜਦ ਚੰਡੀਗੜ੍ਹ ਬਣਿਆ ਨਹੀਂ ਤਾਂ, ਜਦ ਚੰਡੀਗੜ੍ਹ ਨਹੀਂ ਬਣਿਆ ਤਾਂ ਗਰਾਉਂ ਕਹੇ ਤੇ ਤੇ
ਜਦ ਚੰਡੀਗੜ੍ਹ ਬਣਿਆ ਉਸ ਟਾਈਮ ਪਹਿਲਾਂ ਕੀ ਮੈਂ ਛੋਟੇ ਛੋਟੇ ਤੇ ਜਮੇ ਨਿਆਣੇ ਹੀ।
ਅੱਛਾ।
ਉਸ ਟਾਈਮ ਕੇ ਵਿੱਚ ਤਾਂ ਤੈਨੂੰ ਪਤਾ ਹੀ ਹੈ ਵੀ ਇਹੋ ਜਿਹੀ ਕੰਮ ਤਾ।
ਅੱਛਾ।
ਕਿ ਉਸ ਵਕਤ ਤਰੱਕੀਆਂ ਨੌਕਰੀਆਂ ਵੀ ਹੈ ਤਾਂ ਸੀ ਕੱਚੀ ਦੀ।
ਅੱਛਾ।
ਕੋਈ ਦਿਹਾੜੀ ਦੱਪੀ ਕਰਿਆ ਤੇ ਉਸ ਤੋਂ ਬਾਅਦ ਮਾਪੇ ਚੰਡੀ ਹੁਣ ਤਾਂ ਨਿਊ ਲੱਗ ਰਹੇ ਆ, ਲੱਗ ਲੁੱਗੇ, ਪਰ ਹੁਣ ਵੀ ਤੈਨੂੰ ਪਤਾ ਹੀ ਹੈ, ਹੁਣ ਵੀ ਪਸਵਾਰਸਾਂ ਮਾ ਰੱਖ ਰਹੇ।
ਅੱਛਾ। ਹੂੰ। ਸਿਫਾਰਸ਼ਾਂ ਮੈਂ ਰੱਖ ਰਹੇ।
ਆਹ ਫਿਰ ਨੌਕਰੀਆਂ ਹੁਣ ਤੈਨੂੰ ਪਤਾ ਨਹੀਂ ਪੱਕੀ ਨੌਕਰੀਆਂ ਜਿਹੜੀ ਉਹ ਵੀ ਤਾਂ ਹੁਣ ਬਹੁਤ ਔਖੀ ਮਿਲਾ।
ਹੂੰ ਹੂੰ। ਹਾਂ।
ਪਹਿਲਾਂ ਰੱਖਾਂ ਦੇ ਕੱਚਿਆਂ ਮਾਈ ਪੱਕੇ ਹੋ ਜਾਂਦੇ।
ਅੱਛਾ। ਹੂੰ
ਫਿਰ ਤਾਂ ਕਹਾਂ ਦੇ ਨੂੰ
ਹੂੰ। ਅੱਛਾ, ਫਿਰ ਜਦ ਚੰਡੀਗੜ੍ਹ ਬਣਿਆ ਨਹੀਂ ਤਾਂ ਜਦ ਫਿਰ ਵਧੀਆ ਤਾਂ ਪਿੰਡ?
ਪਿੰਡ ਮੈਂ ਉਸ ਟਾਈਮ ਦਾ ਕਮਜ਼ੋਰੀ ਇਹਦੀ ਵਧੀਆ ਕੀਤਾ ਤਾ।
ਅੱਛਾ, ਕਮਜ਼ੋਰੀ ਦੀ।
ਹਾਂ।
ਹੂੰ।
ਜੇ ਤੋ ਅਸਲ ਬਾਤ ਵਿੱਚ ਤਾਂ ਪਾਣੀ ਵੀ ਨਹੀਂ ਸਮਝ ਮਿਲਾ ਪੀਣੇ ਨੂੰ।
ਅੱਛਾ।
ਪਾਣੀ ਦੂਰ ਤੇ ਮਿਲੇ ਕਰਾ ਤਾ ਟੇਮ।
ਅੱਛਾ।
ਹਾਂ, ਇਹ ਤਰੱਕੀ ਹੁਣ ਹੋਈ ਚੰਡੀਗੜ੍ਹ ਮਾ ਤਾਂ ਚੰਡੀਗੜ੍ਹ ਬਣ ਗਿਆ, ਹੁਣ ਤਰੱਕੀ ਬਣ ਗਈ।
ਹਾਂ, ਚੰਡੀਗੜ੍ਹ ਅ, ਤਰੱਕੀ ਤਾਂ ਹੋ ਗਈ, ਤੁਹਾਨੂੰ ਵੀ ਫਾਇਦਾ ਹੋਇਆ ਤਰੱਕੀ ਦਾ?
ਹੋਰ ਹੁਣ ਫਾਇਦਾ ਨਹੀਂ ਹੁਆ, ਹਰੇਕ ਚੀਜ਼ ਚੰਡੀਗੜ੍ਹ ਤੇ ਜਿਹੜੀ ਉਹਨੇ ਬੜੀ ਡਿਸਪੈਂਸਰੀਆਂ ਬਣ ਗਈ,
ਹਾਂ, ਸੈਂਟਰ ਮਾ ਆ ਗਿਆ।
ਦਵਾਈ ਫਰੀ।
ਹੂੰ।
ਫੇਰ ਪਿੰਡ ਕੇ ਚ ਫੇਰ ਸਭ ਪੱਕੇ ਲਾਈਟਾਂ ਲੱਗ ਗਈਆਂ।
ਹਾਂ।
ਚਾਰ ਪੰਜ ਹਜ਼ਾਰ ਦੇ ਪ੍ਰਕਾਰਾ ਕਹਿ ਵਾਲੇ ਮਾਂ
ਹੂੰ। ਕੈਮ ਵਾਲੀ ਬੇਬੇ, ਕੈਮ ਵਾਲੀ ਕੈਮ,
ਕਹਿ
ਕੈਮ ਵਾਲੀ ਬੇਬੇ ਕੈਮ ਹੈ। ਹੈਂ, ਠੀਕ ਹੈ।
ਕਹਿ ਵਾਲੇ ਤਾਂ ਹੁਣ ਐ ਨੂੰ ਕਿਆ ਸੈਂਟਰ ਮਾ ਗਏ।
ਹਾਂ, ਸੈਂਟਰ ਮਾ ਆ ਗਏ।
ਹੁਣ ਹਮੇ ਤਾਂ ਹੀ ਸੀ, ਹਮੇ ਤਾਂ ਪੰਜਾਬ ਮੇਂ ਹੀ ਧੱਕੇ ਖਾ ਰਹੇ
ਅੱਛਾ, ਅੱਛਾ, ਜਦ ਅ, ਵਿਆਹ ਹੋਇਆ ਤੁਹਾਡਾ, ਯਾਦ ਹੈ ਤੁਹਾਨੂੰ ਸਾਰਾ ਕੁਝ?
ਹੈਂ।
ਵਿਆਹ ਜਦ ਹੋਇਆ,
ਉਹ
ਬਰਾਤ ਬਰੂਤ ਜੰਨ?
ਜਿਹੜੀ ਤਾਂ ਛੋਟੀ ਭੈਣ ਤੀ,
ਹਾਂ।
ਉਹ ਤਾਂ ਤੀ ਛੇ ਸਾਲ ਕੀ,
ਅੱਛਾ।
ਮੈਂ ਹੈ ਤੀ ਨੌ ਸਾਲ ਕੀ।
ਅੱਛਾ, ਤੁਸੀਂ ਨੌ ਸਾਲ ਕੇ।
ਛੋਟੀ ਛੋਟੀ ਜਿਹੀ ਵਿਆਹ ਦੇ ਆਂਦੇ ਜਦ, ਹੁਣ ਥੋੜਾ ਵਿਆਹ।
ਅ- ਅੱਛਾ। ਹੂੰ।
ਹੁਣ ਤਾਂ ਮੈਨੂੰ ਪਤਾ ਤਾਂ ਇਹ ਬਣਾਉਣੀ ਵੀਡੀਓ।
ਹਾਂ ਹਾਂ ਹਾਂ, ਵੀਡੀਓ ਬਣਾਣੀ ਹੈ।
ਹਾਂ, ਮੈਂ ਸਭ ਕੁਝ ਤੈਨੂੰ ਨਹੀਂ ਹੋਈ ਪੜ੍ਹੀ ਵੀ ਤਾਂ ਹੈ ਹੀ ਨਹੀਂ ਮੈਂ, ਜਾਂ ਤਾਂ ਮੰਨੀ ਬਾਤ, ਪਰ ਕੀ ਭਾਈ ਸਾਰ ਤਾਂ ਬਾਤ ਸਮਝ
ਨਹੀਂ ਨਹੀਂ ਨਹੀਂ। ਹਾਂ। ਅੱਛਾ ਬੇਬੇ, ਅ, ਸਾਗ ਸੂਗ ਬਣਾ ਲੈਂਦੇ?
ਹੈ ਹੈ
ਸਾਗ ਸਾਗ ਬਣਾ ਲੈਂਦੇ? ਸਾਗ, ਸਰੋਂ ਦਾ ਸਾਗ?
ਸਾਗ
ਹਾਂ, ਸਾਗ ਕਿੱਕਣ ਬਣਾਉਂਗੇ?
ਸਾਗ ਕਿਸ ਤਰ੍ਹਾਂ ਬਣਾਉਂਗੇ?
ਹਾਂ, ਦੱਸੋ।
ਅੱਛਾ,
ਹਾਂ ਹਾਂ ਹਾਂ, ਵੀਡੀਓ ਬਣ ਰਿਹਾ ਤਾਂ ਪੁੱਛ ਰਹੇ।
ਪਤਾ ਮੈਨੂੰ, ਸਾਗ ਤੋੜ ਲਿਆਉਣਾ, ਸਮਝ ਗਿਆ।
ਹਾਂ, ਠੀਕ ਹੈ।
ਫੇਰ ਉਹ ਦਾਤੀ ਕੇ ਚੀਰ ਲੈਣਾ,
ਅੱਛਾ।
ਚੁੱਲ੍ਹੇ ਪਰ ਧਰ ਦੇਣਾ।
ਹਾਂ, ਠੀਕ ਹੈ।
ਹੈਂ, ਫੇਰ ਰਿੱਝ ਰਿਹਾ ਉਹ, ਜਿਹੜੇ ਟਾਈਮ ਉਹਨੇ ਰਿੱਝਣਾ ਹੈ ਨਾ, ਫੇਰ ਉਮਾ ਮੱਕੀ ਕਾ ਆਟਾ ਔਰ ਹੋਰ ਮਿਰਚ ਮਸਾਲਾ ਜੋ ਕੁਛ ਪਾਉਣਾ, ਉਹ ਫੇਰ ਚੱਲ ਰਿੱਝ ਜਾਣਾ ਐਨ ਸਮਾਰ ਕਾ, ਉਹ ਮੱਕੀ ਕਾ ਆਟਾ ਪਾ ਕੇ ਘੋਟ ਕਾ ਧਾਰ ਲੈਣਾ।
ਅੱਛਾ। ਹਾਂ। ਅੱਛਾ। ਅੱਛਾ। ਹਾਂ। ਅੱਛਾ।
ਉਸ ਤੋਂ ਬਾਅਦ ਮੈਂ ਫਿਰ ਉਹ
ਹੂੰ।
ਤਾਰ ਕਾ ਰੱਖ ਲੈਣਾ।
ਅੱਛਾ।
ਫੇਰ ਜਿੰਨਾ ਕੁ ਤੈਂ ਖਾਣਾ ਉਨਾ ਉਮਾ ਹੋਰ ਸਮਾਨ ਪਾ ਕੇ ਤੁੜਕਾ ਲਾ ਲੈਣਾ ਚੁੱਲ੍ਹੇ ਪਰ।
ਹਾਂ, ਆਹ ਗੱਲ ਸਹੀ ਕੀਤੀ, ਜਿੰਨਾ ਕੁ ਖਾਣਾ ਓਨਾ ਕੁ ਤੁੜਕਾ ਲਾ ਲੈਣਾ।
ਸਮਝ ਗਿਆ?
ਹਾਂ, ਕਮਾਲ ਹੈ। ਤੁੜਕਾ ਕਾਹਦਾ ਕਾਹਦਾ ਲਾਉਣਾ?
ਤੁੜਕਾ ਅੱਗਾ ਤਾਂ ਕੀ ਕਲਾਮਾਂ ਤੇ।
ਅੱਛਾ।
ਹੁਣ ਉਹ ਤੈਨੂੰ ਪਤਾ ਹੀ ਕੀ ਕਿਸ ਤਰ੍ਹਾਂ ਗਈ।
ਹਾਂ।
ਹੁਣ ਸਰਮਾ ਕੇ ਤੇਲ ਕਾ।
ਅੱਛਾ।
ਹੁਣ ਤੇਲ ਕਾ ਲਗਾ।
ਨਾ ਤੁਸੀਂ ਤਾਂ ਤੇਲ ਦਾ ਨਹੀਂ ਲੱਗਦੇ।
ਹੈ
ਤੁਸੀਂ ਤੇਲ ਦਾ ਲਗਾਉਂਦੇ ਆ ਇੱਥੇ?
ਨਾ।
ਘੀ ਦਾ ਨਾ?
ਕੀ ਕਾ ਵੀ ਲੱਗਦਾ ਜਹਾ।
ਅੱਛਾ।
ਪਰ ਨਿਊ ਆ ਹੁਣ ਜਿਹੜਾ ਇਹ ਅੱਛਾ ਤੇਲ ਆ ਸਰਮਾ ਕਾ।
ਅੱਛਾ।
ਉਕਾ ਤੁੜਕਾ ਸਾਗ ਮਾ ਲਾ ਦੇਣਾ ਫਿਰ।
ਅੱਛਾ।
ਜੀ ਪੱਕੀ ਨਹੀਂ ਹੈ ਦੇਸੀ।
ਹਾਂ।
ਹੁਣ ਦੇਸੀ ਕੀ ਯਾਰੋ ਪਤਾ ਹੀ ਵੀ ਹੈ ਕਿਸੇ ਕਾ ਸਭ ਕਾ।
ਹੂੰ।
ਸਾਰਾ ਹੈ।
ਆ ਬਾਜ਼ਾਰ ਤੇ ਲਿਆਉਂਦੇ ਆ।
ਉਹ ਬਾਜ਼ਾਰ ਕਿਆ ਨੀਰਾ ਹੁਆ ਉਹ।
ਹਾਂ।
ਉਹ ਉਹ ਕੀ ਜਿਹੜਾ ਬਾਜ਼ਾਰ ਤੇ ਲਿਆਉਣਾ ਤਾ ਉਹ ਸ- ਉਸ ਨਾਲ ਸਰਮਾ ਕਾ ਤੇਲ ਖਰਾ ਨਹੀਂ।
ਹਾਂ ਹਾਂ। ਹਾਂ, ਠੀਕ ਹੈ। ਸਰੋਂ ਦਾ ਵੀ ਤਾਂ ਬਾਜ਼ਾਰ ਤੇ ਲਿਆਉਂਦੇ ਅਸੀਂ ਤਾਂ।
ਸਾਰਾ ਬਾਜ਼ਾਰ ਦੇ ਤਾਂ ਲਿਆਵਾਂ ਜਿਹੜੇ ਜਾਣ ਪਛਾਣੀ ਆ ਸਾਹਮਣੇ ਕ- ਵੀ ਕ- ਕੱਢਿਆ ਆਵਾਂ ਤੇ ਉਹ ਫੇਰ ਫਰਕ ਆ।
ਹਾਂ।
ਹੁਣ ਜਿਹੜਾ ਇਹ ਕੀ ਚੱਲ ਲਾਵਾਂ ਤਾਂ ਹੈ ਕੀ ਕੇ ਲਾਵਾਂ ਨਹੀਂ ਉਹਦਾ ਜਿਹੜੀ ਮਠਿਆਈਆਂ ਪਕਾਵਾਂ ਕੁਛ ਪਕਾਵਾਂ ਕਰਦੇ ਨੀ ਕੀ ਮਾਂ।
ਨਹੀਂ। ਹੂੰ। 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 ਠੀਕ ਹੈ।
ਕੀ ਮੈਂ ਕਰਾਂ।
ਹਾਂ ਹਾਂ।
ਪਰ ਜਿਹੜੇ ਪਹਿਲਾਂ ਹੋਵਾ ਦੇ ਕੀ ਉਹ ਨਹੀਂ
ਤੁਹਾਡੇ ਕੋਲ ਹੈਗਾ ਕੀ ਦੇਸੀ?
ਹੈ।
ਹੈਗਾ ਦੇਸੀ?
ਮਾਰੇ ਪਾ ਕਿੱਥਾ।
ਲੈ ਹੈਗਾ ਅੰਦਰ।
ਉਹ ਕਿੱਥਾ ਪਿਆ।
ਆ ਪਾਈਆ ਕਿ ਦੇ ਦਿਓ ਸਾਨੂੰ।
ਮਾਰੇ ਪਾ- ਹਾਂ ਮੈਂ ਹੁਣ ਜਿਹੜਾ ਦੁੱਧ ਹੋਆ ਉਹ ਪਾ ਦੇ ਖਰਚਾ ਕਾਹ ਕਾ ਕਰਾਂ ਫਿਰ।
ਕਿ- ਕਿੰਨੀਆਂ ਮੈਸਾਂ ਰੱਖੀਆਂ?
ਹੈ।
ਮੈਸਾਂ ਕਿੰਨੀਆਂ ਰੱਖੀਆਂ?
ਦੋ ਮੈਸਾਂ।
ਦੋ ਮੈਸਾਂ ਰੱਖੀਆਂ ਤੇ ਘੀ ਥੋੜਾ ਜਿਹਾ ਸਾਨੂੰ ਵੀ ਦੇ ਦਿਓ।
ਸੁਣ ਤਾਂ ਲੈ, ਦੋ ਮੈਸਾਂ ਗਾਇਆਂ ਤਿੰਨ ਨਾ ਖਾਉਣੀ ਮੈਂ ਬਾੜੇ ਮੈਂ ਜਾਂਦੀ ਵੀ ਨੀ, ਉਹ ਖੜੀ ਤਿੰਨ ਗਾਇਆਂ।
ਹਾਂ। ਹਾਂ, ਪੰਜ ਹੋ ਗਏ।
ਸਮਝ ਗਿਆ।
ਹਾਂ।
ਪੰਜ ਹੋ ਗਏ। ਫਿਰ ਦਾਣੇ ਜਿਹੜਾ ਖਾਣਾ ਮਾੜਾ ਮੋਟਾ ਚਾਹ ਪਾਣੀ ਵੀ ਪੀਣਾ ਹੈ ਫਿਰ ਹੋਰ ਆਉਂਦ ਰਾਫਤ ਵੀ ਹੋਆ ਤੈਨੂੰ ਪਤਾ ਹੀ ਹੈ।
ਹਾਂ। ਅੱਛਾ, ਥੋੜਾ ਜਿਹਾ ਦੇ ਦਿਓ ਘੀ, ਜ਼ਿਆਦਾ ਨਹੀਂ ਚਾਹੀਦਾ, ਪਾਈਆ ਕੁ ਚਾਹੀਦਾ।
ਹੁੰਦੀ ਉਹ ਚਾਹੀਦਾ ਤਾਂ ਹੈ ਜੇ ਹੋਆ।
ਹੈਗਾ ਅੰਦਰ?
ਦੱਸ- ਉਹ ਤਾਂ ਕਿਆ ਕਰਨਾ ਜਿਹੜਾ ਅੰਦਰਲਾ।
ਉਹ ਪਾਈਆ ਕੁ ਚਾਹੀਦਾ।
ਨਾ ਪਰਖਾਲੀ ਕਾ ਖਾਣਾ ਹੁੰਦਾ ਹੈ।
ਨਹੀਂ, ਪਰਖਾਲੀ ਦਾ ਨਹੀਂ, ਤੁਹਾਡਾ ਖਾਣਾ ਇੱਥੇ।
ਘਰ ਕਾ ਨਹੀਂ ਹੈ ਪਰਖਾਲੀ ਕਾ ਤਾਂ ਹੈ।
ਅੱਛਾ, ਨਹੀਂ ਪਾਈਆ ਕੁ ਚਾਹੀਦਾ ਬਸ ਥੋੜਾ ਜਿਹਾ।
ਪਰਖਾਲੀ ਕਾ ਦੇ ਦਿਆਂ।
ਨਹੀਂ, ਪਰਖਾਲੀ ਦਾ ਨਹੀਂ।
ਹੈ ਨਹੀਂ ਹਮੇਂ ਕਰਦੇ ਨਹੀਂ ਲੱਸੀ ਲੁੱਸੀ ਕੁਛ ਵੀ।
ਆ ਮੁੱਕਰ ਗਏ ਤੁਸੀਂ।
ਇਹੋ ਜਿਹੀ ਚੀਜ਼ ਨੀ ਨਾ ਹਮੇਂ ਤਾਂ ਜਿਹੜਾ ਹੋਆ ਇਹ ਹੁਣ ਪਾ ਦੇਣਾ ਜਿਹੜਾ ਦੁੱਧ ਨੇ।
ਅੱਛਾ।
ਥੋੜਾ ਬਹੁਤਾ ਰੱਖਾ ਫਿਰ।
ਚਲੋ, ਸਾਗ ਕਦ ਬਣਾਉਣਾ ਤੁਸੀਂ?
ਹੈ।
ਸਾਗ ਕਦ ਬਣਾਉਣਾ ਤੁਸੀਂ? ਸਾਗ ਕਦ ਬਣਾਉਣਾ?
ਸਾਗ ਕਦ ਬਣਾਉਣਾ?
ਹਾਂ ਹਾਂ।
ਚੱਲ ਸਾਗ ਜਾਂ ਬੀਜੂਗੇ ਫਿਰ ਕੱਤਕ ਮਾ ਹੁਆ ਸ਼ੁਰੂ।
ਫਿਰ ਆ ਜੂਗੇ ਅਸੀਂ।
ਹੈ।
ਜਦ ਆ ਜੂਗੇ ਅਸੀਂ।
ਜ਼ਿਆਦਾ ਆ ਜਾਏ ਫਿਰ ਉਹ ਕੋਈ ਬਾਤ ਨਹੀਂ। ਹਾਂ।
ਅੱਛਾ, ਫਿਰ ਥੋੜਾ ਜਿਹਾ ਉੱਪਰ ਪਾ ਦਿਓ ਮੱਕੀ ਦੀ ਰੋਟੀ ਤੇ ਸਾਗ ਕੀ।
ਮੱਕੀ ਜੇ, ਜੇ ਤਾਂ ਮੱਕੀ ਹੋਗੀ ਫਿਰ ਤਾਂ ਤੈਨੂੰ ਮੱਕੀ ਦੀ ਰੋਟੀ ਮਿਲੂ, ਨਹੀਂ ਤੈਨੂੰ ਕਣਕ ਕੀ ਮਿਲੂਗੀ ਬਈ, ਠੀਕ ਨਹੀਂ।
ਹਾਂ। ਅੱਛਾ। ਨਹੀਂ, ਘੀ ਥੋੜਾ ਜਿਹਾ ਪਾ ਦਿਓ ਉੱਪਰ।
ਜੇ ਮੈਂ ਤੈਨੂੰ ਝੂਠ ਕਹਾਂ ਹੋ ਜਾ ਮੱਕੀ, ਤੈਨੂੰ ਦੋ ਰੋਟੀਆਂ ਮੱਕੀ ਕੀ ਖਿਲਾ ਦੂੰਗੇ।
ਹਾਂ। ਅੱਛਾ। ਹਾਂ।
ਠੀਕ ਆ।
ਨਹੀਂ, ਦੋ ਜਾਣੇ ਆ, ਉਹ ਮੁੰਡਾ ਵੀ ਹੈ ਨਾਲ।
ਚੱਲੀ ਉਹ ਤਾਂ
ਹੈ।
ਯੋ ਵੀ ਖਾ ਜੂਗੇ, ਇਹਨੂੰ ਕਿਹੜਾ ਡਰ।
ਹਾਂ ਹਾਂ, ਤੇ ਥੋੜਾ ਘੀ ਪਾ ਦਿਓ ਉੱਪਰ ਜਦ ਸਾਗ ਤੇ।
ਸਾਗ ਕੇ
ਹਾਂ
ਜੇ ਹੋਇਆ ਫਿਰ ਤਾਂ ਪਾ ਦੇਣਾ, ਜੇ ਨਾ ਹੋਇਆ
ਹਾਂ ਹਾਂ, ਨਹੀਂ ਹੋਊਗਾ ਸਾਗ ਫਿਰ ਇਦਾਂ ਕਿੱਦਾਂ?
ਹਾਂ ਫੇਰ ਫੇਰ ਤਾਂ ਕੀ ਵੀ ਠੀਕ।
ਹਾਂ।
ਹਾਂ, ਜੇ ਸਾਗ ਖਾ ਲਿਆ ਜਾਨ ਪਰਾਨੇ ਫਿਰ ਤਾਂ ਬਾਹਰ ਤੇ ਲਿਆਉਂਗੇ ਸਾਗ ਵੀ।
ਅੱਛਾ
ਸਾਗ ਉਹਦਾ ਵਿੱਚ ਨੂੰ ਨਿਕਲ ਕੇ ਦੇਖ ਖੇਤਾਂ ਵੱਲੋਂ।
ਅੱਛਾ।
ਹਾਂ, ਦੇਖ ਕਾ ਵੀ ਕਿਸ ਤਰ੍ਹਾਂ ਕੇ ਆ, ਕਿਸ ਤਰ੍ਹਾਂ ਕੇ ਖੜੇ।
ਹਾਂ। ਹੂੰ।
ਅਜਾਰਾ ਬਹੁਤ ਆ ਉਰਾ।
ਅੱਛਾ, ਮਾਜਰੀ ਮਾਂ।
ਆ ਮਾਜਰੀ ਹੋਇਆ।
ਹਾਂ ਹਾਂ, ਮਾਜਰੀ ਹੋਇਆ।
ਜਾਨ ਪਰ ਬਹੁਤ ਆ ਉਰਾ।
ਅੱਛਾ। ਹੂੰ।
ਹੁਣ ਫਸਲ ਬੀਜ ਤਾਂ ਦੇ ਬਸ ਥੋੜੀ ਬਹੁਤੀ ਉਹ ਆ।
ਅੱਛਾ। ਥੋੜੀ ਬਹੁਤੀ ਉਹ ਆ।
ਹਾਂ, ਹੋਰ ਨੌਕਰੀ ਨੌਕਰੀਆਂ ਤੈਨੂੰ ਦੇਖੇ ਹੀ ਆ, ਕਿਹਨੇ ਲੱਗਣਾ
ਹੂੰ। ਹਾਂ ਬੇਬੇ, ਨੌਕਰੀ ਲਵਾ ਦਈਏ ਤੁਹਾਨੂੰ?
ਹੈਂ।
ਨੌਕਰੀ ਲਵਾ ਦਈਏ ਰੋਪੜ ਪੁਲਿਸ 'ਚ ਤੁਹਾਨੂੰ।
ਕਿੱਥਾ? ਕਿਸ ਨੂੰ?
ਅੱਜ ਕੱਲ੍ਹ ਪੁਲਿਸ 'ਚ ਰੱਖ ਲੈਂਦੇ ਬੇਬਿਆਂ ਨੂੰ।
ਬੱਚਿਆਂ ਨੂੰ?
ਬੇਬੇ ਨੂੰ, ਬੇਬੇ ਨੂੰ ਡਾਢੀ ਜੀ ਬੇਬੇ ਚਾਹੀਦੀ ਕਹਿੰਦੇ ਉਹਨਾਂ ਨੂੰ,
ਕਿਹੜੀ ਬੇਬੇ ਰੱਖਣੀ ਆ ਉੱਥੇ ਪੁਲਿਸ ਵਾ?
ਜਿਹੜੀ ਨੱਬੇ ਸਾਲ ਦੀ, ਅੱਸੀ ਸਾਲ ਦੀ ਰੱਖਦੇ ਆ ਉਹ।
ਜੇ ਮੈਂ ਜੇ ਗਿਰ ਗਈ
ਗਿਰ ਗਏ ਥੋੜਾ ਤੁਸੀਂ, ਹੱਦ ਹੋ ਗਈ।
ਨਾ ਪੁਲਿਸ ਮੰਗੀ ਭਾਈ, ਚਾ ਮੈਂ ਬਸ ਉੜਤਾ ਹੋਣਾ ਨਹੀਂ, ਚਾ ਚਾ ਮੈਂ ਉਹ ਅਗਲਾ ਧੱਕਾ ਦੇ ਕੇ ਘੇਰ ਦਿਆ।
ਹੈਂ? ਜੀਪ ਦੇ ਦੇਣੀ।
ਉਹ ਉਹ ਹੈ
ਨਹੀਂ ਨਹੀਂ, ਜੀਪ ਦੇ ਦੇਣੀ ਉਹਨਾਂ ਨੇ ਤੁਹਾਨੂੰ, ਕਾਰ ਦੇ ਦੇਣੀ, ਕਾਰ ਨਾਲ ਜੀਪ ਚਲਾ ਕੇ।
ਹੈ ਉਹ ਕੀਨੇ ਦੇਣੀ ਕਾਰ ਤਾਂ ਝੂਠ ਕਹਿ ਰਿਹਾ।
<laughs>
ਕਾਰ ਤਾਂ ਮੈਂ ਕਿੱਥਾ ਦੇਣੀ ਆ?
ਲੈ ਲੈ।
ਪੀਰਥਣਾ ਤਾਂ ਵਧੀ ਨਹੀਂ ਰਿਹਾ ਹੈ।
ਅੱਛਾ ਹਾਂ, ਪੈਨਸ਼ਨ ਕਿਆ ਕਰਨੀ ਹੈ ਨਹੀਂ ਤੁਸੀਂ?
ਪੀਰਥਣਾ ਸਾਰਾ ਵੱਧ ਗਈ।
ਤੇ ਕਿਆ ਕਰਨੀ ਤਿੰਨ ਹਜ਼ਾਰ ਪੈਨਸ਼ਨ, ਪੰਦਰਾਂ ਸੌ ਬਹੁਤ ਹੈ।
ਕਹਾ ਕਿਆ ਕਰਨੀ, ਖਰਚਾ ਨਹੀਂ ਕਰਦੇ ਹੈ।
ਅੱਛਾ ਅੱਛਾ, ਹੂੰ, ਠੀਕ ਹੈ।
ਹਾਂ, ਕਰਦੇ ਨਹੀਂ ਹੈ ਤੇ
ਹਾਂ, ਅੱਛਾ, ਹੁਣ ਪੈਨਸ਼ਨ ਦੀ ਗੱਲ ਨਹੀਂ ਕਰਨੀ ਹੁਣ, ਹੁਣ ਬਾਅਦ ਚ ਤੇ ਕਰਾਂਗੇ ਪੈਨਸ਼ਨ ਦੀ ਗੱਲ। ਹੁਣ ਆਪਾਂ ਇਹ ਦੱਸੋ, ਅ, ਹਾਰੇ ਤੇ ਦਾਲ, ਮਾਂਹ ਦੀ ਦਾਲ ਕਿੱਦਾਂ ਬਣਾਉਣੀ ਹੈ?
ਹੈਂ
ਮਾਂਹ ਦੀ ਦਾਲ ਰਿੰਨਣੀ ਹੈ, ਮਾਂਹ ਦੀ ਦਾਲ।
ਮਾਹਾਂ ਦੀ ਦਾਲ,
ਹਾਂ
ਮਾਹਾਂ ਦੀ ਦਾਲ ਵੀ ਜਿਹੜੀ ਕਰਨੀ ਆ ਖਾਣੇ ਵਾਸਤੇ।
ਹਾਂ ਹਾਂ ਦ- ਹਾਂ ਹਾਂ, ਦੱਸੋ।
ਮਾਹਾਂ ਦੀ ਦਾਲ ਪਾਣੀ ਧਰ ਦੇਣਾ ਚੁੱਲ੍ਹੇ ਪਰ, ਜਿਹੜੇ ਟੇ ਪਾਣੀ ਨੇ ਫਿਰ ਉਬਾਲੀ ਖਾ ਲੈਣੀ, ਝਾਕਾ ਮਾਹਾਂ ਦੀ ਦਾਲ ਪਾ ਦੇਣੀ ਉੱਕੇ ਵਿੱਚ, ਮਿਰਚ ਮਸਾਲਾ ਜਿਹੜੀ ਨੂਣ ਪਾ ਦੇਣਾ, ਹਲਦੀ ਪਾ ਦੇਣੀ ਉੱਕੇ ਵਿੱਚ, ਫਿਰ ਉਹ ਰਿੱਝੀ ਜਾਣੀ।
ਅੱਛਾ। ਹਾਂ ਹਾਂ। ਅੱਛਾ। ਹੂੰ ਹੂੰ। ਅੱਛਾ। ਹਾਂ ਹਾਂ।
ਜਿਹੜੇ ਟਾਈਮ ਉਹਨੇ ਰਿੱਝ ਜਾਣਾ ਐਨ, ਫਿਰ ਉਹ ਉਤਾਰ ਲੈਣੀ।
ਹਾਂਜੀ ਹਾਂਜੀ। ਹਾਂ। ਅੱਛਾ।
ਉਹ ਉਤਾਰ ਕਾ ਫਿਰ ਉੱਕੇ ਵਿੱਚ ਲਸਣ ਗਾਠੇ ਮਸਾਲਾ ਉਹ ਘੋਟਣਾ ਕੁੰਡੀ ਮਾ।
ਹੂੰ ਹੂੰ। ਹਾਂ। ਅੱਛਾ। ਕੁੰਡੀ ਵਾਂ।
ਹਾਂ, ਕੁੱਟਣਾ।
ਅੱਛਾ।
ਉਹ ਕੁੱਟ ਕਾ ਫਿਰ ਸਮਾਰ ਕਾ ਹੈ ਨਾ, ਸਮਝ ਗਿਆ?
ਹਾਂ। ਹਾਂ ਹਾਂ ਹਾਂ।
ਫੇਰ ਉਸ ਵਿੱਚ ਪਾਉਣਾ ਉਹ ਦਾਲ ਮਾ।
ਦਾਲ ਮੈਂ ਪਾ ਦੇਣਾ।
ਹਾਂ, ਸਮਝ ਗਿਆ?
ਹਾਂ, ਬਿਲਕੁਲ।
ਉਹ ਮਾਂ ਕੀ ਦਾਲ ਬਣ ਗਈ ਕਰ ਭਾਈ।
ਹਾਂ, <laughs> ਬਣ ਗਈ ਮਾਂ ਕੀ ਦਾਲ।
ਮੈਨੂੰ ਪਤਾ ਹੈ।
ਹਾਂ
ਹਾਂ, ਜੋ ਕੋ ਤਾਂ ਪੁੱਛ ਰਿਹਾ, ਮੈਂ ਸਭ ਕੁਝ ਜਾਣਾ।
ਹਾਂ, ਵੀਡੀਓ ਬਣਦਾ ਤੁਹਾਡਾ, ਬਣ ਗਿਆ ਵੀਡੀਓ?
ਉਹ ਬਣ ਰਹੀ ਹੈ। ਹਾਂ ਹਾਂ
ਹਾਂ, ਬਣ ਰਹੇ ਤਾਂ ਹੀ। ਉਹ ਚੰਡੀਗੜ੍ਹ ਮਾ ਜਿਹੜਾ ਨਵਾਂ ਚੰਡੀਗੜ੍ਹ ਬਣਿਆ ਨਾ, ਉੱਥੇ ਬਣਾਉਣੀ ਨਹੀਂ ਆਉਂਦੀ ਲੋਕਾਂ ਨੂੰ, ਤਾਂ ਹੀ ਦੱਸ ਰਹੇ, ਕਹਿੰਦੇ ਬੇਬੇ ਤੋਂ ਪੁੱਛ ਕੇ ਦੱਸੋ, ਤਾਂ ਪੁੱਛੀ ਤੁਹਾਡੇ ਤੇ ਵੀ ਕਿੱਦਾਂ ਬਣੂਗੀ, ਕਿੱਕਣ ਬਣੂਗੀ ਮਾਹਾਂ ਕੀ ਦਾਲ।
ਅੱਛਾ ਅੱਛਾ ਹਾਂ
ਮੱਖਣੀ ਮੁਖਣੀ ਪਾਉਂਗੇ ਮਾਹਾਂ ਕੀ ਦਾਲ 'ਚ?
ਹੈਂ,
ਮੱਖਣੀ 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 ਨਹੀਂ ਪਾਣੀ ਮਾਹਾਂ ਕੀ ਦਾਲ ਮਾ?
ਹੋਰ ਕਿਆ ਪਾਉਣਾ?
ਮੱਖਣ ਮੱਖਣ ਘੀ ਮੱਖਣ।
ਉਹ ਤਾਂ ਤੇਰੀ ਮਰਜ਼ੀ, ਤੇਰੇ ਪਾ ਹੈ ਪਾ ਦੇ।
ਅੱਛਾ,
ਮੱਖਣ ਕਾ ਡਾਰਾ ਜੇ ਹੈ ਘਰਾਂ ਕੀ ਫੇ ਦਾਲ ਮੱਖੀ ਪਾਣਾ, ਤੁੜਕਾ ਤਾਂ ਲੱਗ ਲਿਆ।
ਹਾਂ ਹਾਂ, ਅੱਛਾ, ਹਾਂ, ਹੂੰ,
ਜੇ ਤੇਰੇ ਮਸਾਲਾ ਉਸਕੀ ਆ ਵੀ ਤੁੜਕਾ ਦੇਸੀ ਘੀ ਕਾ ਲਾਉਣਾ, ਉਹ ਵੀ ਤੂੰ ਲਾ ਸਕਾ, ਕੋਈ ਡਰ ਨਹੀਂ।
ਹਾਂ ਹਾਂ, ਕੋਈ ਡਰ ਨਹੀਂ ਹੈ। ਲਓ ਜੀ, ਅੱਜ ਤਾਂ ਬਹੁਤ ਵਧੀਆ ਲੱਗਿਆ ਤੁਹਾਡੇ ਕੋਲ ਆ ਕੇ, ਬਹੁਤ ਵਧੀਆ।
ਹਾਂ,
ਆਹ ਵੀਡੀਓ ਜਿਹੜਾ ਬਣਾਇਆ ਨਾ ਤੁਹਾਡਾ ਅਸੀਂ, ਬਹੁਤ ਦੁਨੀਆ ਨੇ ਦੇਖਣਾ।
ਅੱਛਾ,
ਉਹ ਕਹਿੰਦਾ ਬੇਬੇ ਰੱਖੋ ਬਹੁਤ ਕਮਾਲ ਦੀ ਹੈ। ਹੈਂ, ਬਹੁਤ ਕਮਾਲ ਦੀ ਹੈ, ਬਹੁਤ ਕਮਾਲ ਦੀ ਬੇਬੇ ਹੈ।
ਹਾਂ, ਅੱਛਾ।
ਹਾਂ, ਬਣ ਗਈ ਗੱਲ।
ਹੁਣ ਨਿਊ ਬਤਾ,
ਅੱਛਾ, ਹੁਣ ਰਾਤ ਹੋ। ਹਾਂਜੀ,
ਨਿਊ ਬਤਾ ਮੈਨੂੰ ਵੀ ਦੁੱਧ ਤੱਤਾ ਕਰਾਵਾਂ,
ਹੂੰ, ਦੁੱਧ ਨਾਲੇ ਕਹਿੰਦੇ ਹੈ ਨਹੀਂ ਦੁੱਧ।
ਦੁੱਧ ਪੀਣਾ? ਉਹ ਫਿਰ ਹੋਏ ਤਾਂ ਚਾਹਾਂ ਤਾਂ ਪਾਵਾਂ ਹੀ ਆ ਕਿ ਹਾਏ ਕੇ ਜਮਾ ਹੀ ਨਹੀਂ ਹੈ ਚਾਹਾਂ ਹਲੀ ਕੇ ਵੇਚਿਆ ਮੈਂ ਆਉਣਾ ਉਹਨੇ।
ਅੱਛਾ, ਨਹੀਂ ਤੁਸੀਂ। ਅੱਛਾ, ਹੈਗਾ ਹਜੇ?
ਹਾਂ, ਤਿੰਨੋਂ ਤਾਂ ਬਣਾ ਸਕਾਂ।
ਅੱਛਾ, ਦੋ ਜਾਣਿਆਂ ਦੇ ਬਣਾ ਦੋਗੇ?
ਹਾਂ, ਤਾਂ ਮੈਂ ਦੋ ਦੇਖਿਆ ਕਹਾ ਲੱਗ ਰਿਹਾ ਕਰੇ ਦੁੱਧ ਤੱਤਾ ਬਣਾ ਇਹਨਾਂ ਤੋਂ ਨਹੀਂ
ਹਾਂ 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 ਹਾਂ। ਮਿੱਠਾ ਨਹੀਂ ਪਾਣਾ, ਚੀਨੀ ਨਹੀਂ ਪਾਣੀ, ਖੰਡ ਨਹੀਂ ਪਾਣੀ, ਖੰਡ ਨਹੀਂ ਪਾਣੀ, ਐਦਾਂ ਹੀ ਬਸ।
ਹੈ, ਮਿੱਠਾ ਨਹੀਂ ਪਾਉਣਾ, ਨਿਊ ਹੀ ਕਰਨਾ।
ਨਾ ਨਾ, ਹਾਂ ਹਾਂ।
ਕਰਦੇ ਕਰੋ ਦੇ ਸਿਰ ਦੁੱਧ ਦਿਓ ਦੋ
ਅੱਛਾ, ਆਰਡਰ ਆਰਡਰ ਚੱਲਦਾ ਪੂਰਾ ਤੁਹਾਡਾ?
ਦੋ ਮੇਰਾ
ਹਾਂ,
ਉਸਨੂੰ ਪਤਾ ਰੱਬ ਨੂੰ।
ਅੱਛਾ, ਪੂਰਾ ਆਰਡਰ ਚੱਲਦਾ।
ਆਰਡਰ ਕਾਸਤੇ ਨਾ ਚਲਾ ਤਾਂ ਉਹ ਬਤਾ ਬਲ
ਹਾਂ ਹਾਂ ਹਾਂ
ਹੱਥਾਂ ਕਰ ਭਲਾ ਭਲਾ, ਜੇ ਤਾਂ ਕਰਨਾ ਹੀ ਨਹੀਂ ਕੁਛ ਵੀ, ਕੁਛ ਨਹੀਂ ਮਿਲਣਾ।
ਹਾਂ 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 ਹਾਂ।
ਮਿਲਾ ਇਹ ਇਹ ਕਿ ਛੇਤੀ ਦੇ ਕੇ ਕਰ ਦੁੱਧ ਤੱਕ ਕਿੰਨਾ ਦੋਏ ਵੀ ਹੈ
ਲਓ ਜੀ। ਨਹੀਂ, ਦੁੱਧ ਬਾਅਦ ਚ ਪੀਾਂਗੇ, ਪਹਿਲਾਂ ਰੋਟੀ ਰਾਟੀ ਖਾ ਲਈਏ, ਫਿਰ ਦੁੱਧ ਪੀਾਂਗੇ ਰਾਤ ਨੂੰ।
ਰਾਤ ਨੂੰ।
ਹਾਂ, ਰਾਤ ਇੱਥੇ ਹੀ ਰਹਿਣਾ।
ਅੱਛਾ,
ਮੰਜੇ ਮੁੰਜੇ ਦੱਸ ਦਿਓ ਕਿੱਥੇ ਹੈ ਸਾਡੇ।
ਰਾਤ ਨੂੰ ਉਰੀ ਆ।
ਹਾਂ ਹਾਂ, ਹੁਣ ਤਾਂ
ਅੱਛਾ, ਫਿਰ ਫਿਰ ਠੀਕ ਆ, ਫਿਰ ਫਿਰ ਰਾਤ ਨੂੰ ਤਾਂ ਫਿਰ ਪੀ ਲਈ।
ਹਨੇਰਾ ਹੋ ਗਿਆ, ਹੁਣ ਵਾਪਸ ਕਿੱਥੇ ਜਾਣਾ ਹੁਣ ਆਪਾਂ ਨੇ?
ਠੀਕ ਆ ਠੀਕ ਆ, ਕੋਈ ਬਾਤ ਹੈ।
ਰਹਿ ਲਈਏ। ਕਿੱਥੇ ਸੌਣਾ ਕਿੱਥੇ ਆਪਾਂ, ਕਿਹੜਾ ਕਮਰਾ?
ਉਹ ਇਹ ਕਮਰਾ ਪਿਆ ਨੀ, ਹੈਂ,
ਹਾਂ, ਬਸ ਠੀਕ ਹੈ। ਫਿਰ ਰਾਤ ਨੂੰ ਰੋਟੀ ਰਾਟੀ ਖਾ ਕੇ ਫਿਰ ਦੁੱਧ ਪੀਏਂਗੇ।
ਕੋਈ ਨਹੀਂ, ਰਾਤ ਨੂੰ ਪੀ ਲਿਓ।
ਹਾਂ,
ਹਮੇਂ ਵੀ ਰਾਤ ਨੂੰ ਇਹ ਨਿਆਣੇ ਨੂਣੇ ਰਹਿੰਦੇ हैं।
ਅੱਛਾ,
ਹਾਂ, ਕਿ ਦਿਨ ਮਾਤਾ ਚਾਹ ਚੂਹ ਵੀ ਲਈ।
ਹਾਂ, ਰੱਖੋ ਬੇਬੇ।
ਹਾਂ।
ਕਿਆ ਕਹਿਣੇ ਕਹਿਣੇ, ਬਹੁਤ ਜ਼ਬਰਦਸਤ ਹੈ। ਰੱਖੋ ਨਾਮ ਬਹੁਤ ਵਧੀਆ, ਯਾਦ ਰੱਖੂਗੇ ਤੁਹਾਨੂੰ ਅਸੀਂ।
ਅੱਛਾ।
ਸਾਰੇ ਯਾਦ ਰੱਖੂਗੇ, ਆ ਦੇਖਣ ਵਾਲੇ ਵੀ ਯਾਦ ਰੱਖੂਗੇ। ਆ ਛੋਟਾ ਭਰਾ ਹੱਸਦਾ, ਬਹੁਤ ਖੁਸ਼ ਹੈ ਅੱਜ, ਬਹੁਤ ਖੁਸ਼ ਹੈ, ਕਹਿੰਦਾ ਰੱਖੋ ਬੇਬੇ ਨਾਲ ਮਿਲ ਗਏ ਜੀ ਆਪਾਂ। ਹਾਂ, ਅਸੀਂ ਬੇਬਿਆਂ ਕੇ ਵੀਡੀਓ ਬਣਾਉਂਦੇ ਹਾਂ, ਬੇਬਿਆਂ ਨੂੰ।
ਹੁਣ ਤਾਂ ਬਣ ਗਈ।
ਹਾਂ, ਬਣ ਗਈ, ਬਹੁਤ ਵਧੀਆ।
ਬਣ
ਅੱਛਾ, ਕਹਿ ਦਿਓ ਵੀਡੀਓ ਸ਼ੇਅਰ ਕਰ ਦਿਓ ਜਰਾ, ਬੋਲਿਓ ਜਰਾ।
ਹੈਂ?
ਕਹਿ ਦਿਓ ਵੀਡੀਓ ਸ਼ੇਅਰ ਕਰ ਦਿਓ, ਅੱਗੇ ਭੇਜ ਦਿਓ।
ਬਣ ਗਈ ਹੁਣ।
ਹਾਂ।
ਠੀਕ ਆ ਹੁਣ।
ਹਾਂ।
ਬਥੇਰੀ ਬਣ ਗਈ।
<laughs> ਲਓ ਜੀ, ਬਥੇਰੀ ਬਣ ਗਈ। ਬੇਬੇ ਰੱਖੋ ਦੇ ਨਾਲ ਗੱਲਾਂ ਬਾਤਾਂ ਕੀਤੀਆਂ, ਕਿੱਦਾਂ ਦੀਆਂ ਲੱਗੀਆਂ ਗੱਲਾਂ ਬਾਤਾਂ ਜੀ? ਬੜਾ ਡਿਫਰੈਂਟ ਜਿਹਾ, ਬੜਾ ਐਂਟਰਟੇਨਿੰਗ ਵੀਡੀਓ ਤੇ ਬਹੁਤ ਕੁਝ ਸਮਝਾਉਂਦਾ ਹੈ ਤੇ ਬਹੁਤ ਕੁਝ ਪੇਸ਼ ਕਰਦਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਅੱਛਾ, ਘਰ ਰੋਪੜ ਆ।